एंगल थोड़ा सेट करिए। एंगल में फील नहीं है, वो वो वाली फील नहीं है एंगल में, वो वाली। अब आ रही है।
ਆਹ ਹੁੰਦਾ ਮਟਕਾ ਬਾਂਸ। ਇਹ ਤੁਹਾਨੂੰ ਸਾਫ਼ ਕਰਨੀ ਆ। ਦੋ ਤਰ੍ਹਾਂ ਦੀਆਂ, ਇਹਨੂੰ ਜ਼ਿਆਦਾ ਗੰਢਾਂ ਆ, ਇਹਨੂੰ ਵੱਧ ਗੰਢਾਂ ਆ। ਅੱਜ ਮੈਂ ਕਿਸੇ ਨੂੰ ਦਿਖਾਉਂਦਾ ਤੇ ਉਹਨਾਂ ਨੂੰ ਬਹੁਤ ਪਸੰਦ ਆਈ, ਕਹਿੰਦੇ ਸਾਨੂੰ ਦੇ ਦਿਓ। ਮੈਂ ਕਿਹਾ ਇੱਦਾਂ ਨਹੀਂ, ਬਹੁਤ ਔਖੀ ਪ੍ਰਾਪਤ ਹੁੰਦੀ ਆ। ਫਿਰ ਇੱਕ ਡਾਂਗ ਆ ਆ ਇਹਦੀ, ਇਹਨੂੰ ਥੋੜ੍ਹੀ ਥੋੜ੍ਹੀ ਸਪੇਸ ਦੇ ਉੱਤੇ ਗੰਢਾਂ ਆ। ਅਕਾਲ। ਕਦੇ ਤੇਗ ਤੇ ਕਦੇ ਤਫੰਗ ਬਣ ਕੇ ਪੂਜਾ ਕੀਤੀ ਆ ਸ਼ਸਤਰਾਂ ਦੀ Nihang ਬਣ ਕੇ। ਅਕਾਲ।
ਅਕਾਲ। ਆਹ ਆ ਦੋ ਡਾਂਗਾਂ ਤਿਆਰ ਹੋਈਆਂ ਜਿਹੜੀਆਂ, ਇੱਕ ਦੀਆਂ ਗੰਢਾਂ ਲਾਗੇ ਲਾਗੇ ਆ, ਇੱਕ ਨੂੰ ਥੋੜ੍ਹੇ ਥੋੜ੍ਹੇ ਦੂਰ ਆ, ਇੱਕ ਥੋੜ੍ਹਾ ਪ੍ਰੋਪਰ ਸ਼ੇਪ 'ਚ ਆ, ਆਹ ਥੋੜ੍ਹੀ ਹੋਰ ਹਿਸਾਬ ਦੀ ਆ। ਹਰੇਕ ਯੂਨੀਕ ਹੁੰਦੀ ਡਾਂਗ। ਇਹਨੂੰ ਜਿਹੜੀ ਆਹ ਵਾਲੀ ਆ, ਇਹਨੂੰ ਥੋੜ੍ਹਾ ਤਿਆਰ ਕਰਨਾ ਆ, ਪਰ ਇਹ ਕਿਸੇ ਦਰਸ਼ਨੀ ਸਿੰਘ ਨੂੰ ਦਰਸ਼ਨੀ ਡਾਂਗਾ ਭੇਟ ਕਰਾਂਗੇ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਬੱਦਲ ਗਰਜਦਾ। ਸਾਡੇ ਲਾਗੇ ਨਾ ਕਿਸੇ ਨੇ ਬਾਂਸ ਲਾਇਆ ਸੀਗਾ ਤੇ ਉਹਨਾਂ ਨੇ ਬਾਂਸ ਵੱਢ ਕੇ ਤੇ ਸਾੜ ਦਿੱਤਾ, ਔਰ ਉਹਦੇ ਵਿੱਚ ਸੋਟੀਆਂ ਜਿਹੜੀਆਂ ਆ ਉਹ ਸਿੱਕ ਕੇ ਵਧੀਆ ਹੋ ਗਈਆਂ, ਤੇ ਹੁਣ ਇਹਨੂੰ ਤਿਆਰ ਕਰਾਂਗੇ, ਸੋਟੀਆਂ ਬਣਾਵਾਂਗੇ। ਹੁਣ ਆਹ ਸੋਟੀ ਆ, ਹਰੀ ਸੀਗੀ ਤਾਂ ਕਰਕੇ ਸੜੀ ਨਹੀਂ ਆਹ, ਪਰ ਸੁੱਕੀ ਹੈ, ਜੇ ਇਹ ਹੁੰਦੀ ਇਹ ਸੜ ਜਾਣੀ ਸੀ। ਇਹਦੇ ਇਲਾਵਾ ਆਹ ਤਾਂ ਕਿਸੇ ਕੰਮ ਦਾ ਨਹੀਂ ਹੈਗਾ, ਦੇਖਦੇ ਹਾਂ ਪਰ ਇਹਦਾ ਕੀ ਕਰਨਾ। ਆਹ ਦੋ ਸੋ ਇਹਦੇ ਆਹ ਸੋਟੀਆਂ ਵਧੀਆ ਬਣ ਜਾਣੀਆਂ, ਇਹਨੂੰ ਤਿਆਰ ਕਰਕੇ ਦੇਖਦੇ ਹਾਂ। ਮੇਰੇ ਮੈਂ ਉੱਥੇ ਨਾ ਸਾਡੇ ਲੱਗਾ ਪਿਆ ਸੀਗਾ, ਮੈਂ ਕਿੰਨੇ ਦਿਨਾਂ ਦਾ ਦੇਖਦਾ, ਮੰਮੀ ਨੂੰ ਦੱਸਿਆ, ਮੈਂ ਕਿਹਾ ਉੱਥੇ ਬਾਂਸ ਲਾਇਆ ਉਹਨਾਂ ਨੇ। ਫਿਰ ਮੰਮੀ ਕਹਿੰਦੇ ਅੱਜ ਉਹਨਾਂ ਨੇ ਛਾਂਗ ਦਿੱਤਾ। ਮੈਂ ਕਿਹਾ ਛਾਂਗ ਤਾਂ ਕਿੱਥੇ ਸੁੱਟਿਆ ਉਹਨਾਂ ਨੇ? ਉਹਨਾਂ ਨੇ ਮੂਹਰੇ ਪਲਾਟ ਦੇ ਵਿੱਚ ਅੱਗ ਲਾ ਦਿੱਤੀ ਸੀ, ਪਰ ਮੈਂ ਚੱਕ ਲਿਆ। ਹੁਣ ਇਹਦੀਆਂ ਸੋਟੀਆਂ ਤਿਆਰ ਕਰਾਂਗੇ। ਜੈ ਜੈਕਾਰ।